ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਮੁੱਦਾ ਬਹੁਤ ਗੰਭੀਰ ਹੈ।
ਜੀ।
ਮਨ ਨੂੰ ਇੱਕ ਅਜੀਬ ਕਿਸਮ ਦੀ ਉਦਾਸੀ ਨੇ ਘੇਰਿਆ ਹੋਇਆ ਹੈ। ਅੱਜ ਸਾਡੀ ਪਹਿਲੀ ਚਿੱਠੀ ਫਲਸਤੀਨ ਦੇ ਹਾਲਾਤ ਬਾਰੇ ਹੈ, ਜਿੱਥੇ ਇਜ਼ਰਾਈਲ ਵੱਲੋਂ ਭੁੱਖ ਨੂੰ ਹਥਿਆਰ ਵਜੋਂ ਵਰਤਿਆ ਜਾ ਰਿਹਾ ਹੈ।
ਹਾਂਜੀ, ਅੱਜ ਪਹਿਲੀ ਚਿੱਠੀ ਪਟਿਆਲੇ ਤੋਂ ਡਾਕਟਰ ਤਰਲੋਚਨ ਕੌਰ ਹੋਰਾਂ ਦੀ ਹੈ।
ਜੀ।
ਉਹਨਾਂ ਨੂੰ ਫਲਸਤੀਨ ਬਾਰੇ ਛਪੇ ਸਾਰੇ ਲੇਖ ਚੰਗੇ ਲੱਗੇ।
ਜੀ।
ਉਹ ਕਹਿੰਦੇ ਨੇ ਕਿ ਇਹਨਾਂ ਲੇਖਾਂ 'ਚ ਇਜ਼ਰਾਈਲ ਤੇ ਫਲਸਤੀਨ ਦੀ ਜੰਗ ਕਾਰਨ ਗਾਜ਼ਾ 'ਚ ਭੁੱਖਮਰੀ ਦਾ ਸ਼ਿਕਾਰ ਹੋਏ ਲੋਕਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਗਿਆ।
ਜੋ ਮਾਰਿਆ ਜਾਣਾ ਬਣਦਾ ਵੀ ਹੈ। ਸਾਰੀ ਦੁਨੀਆ ਦੇਖ ਰਹੀ ਹੈ ਕਿ ਇਜ਼ਰਾਈਲ ਗਾਜ਼ਾ ਦੇ ਵਿੱਚ ਕੀ ਕਰ ਰਿਹਾ ਹੈ।
ਅਸਲ 'ਚ ਨਾ ਇਹ ਸਾਰੇ ਸਿਆਸਤਦਾਨਾਂ ਦੇ ਮਨੋਰਥ ਨੇ, ਪਰ ਸਿਆਸਤਦਾਨਾਂ ਦੇ ਮਨੋਰਥ ਕਦੇ ਵੀ ਇਨਸਾਨੀਅਤ ਤੋਂ ਉੱਪਰ ਨਹੀਂ ਹੋ ਸਕਦੇ।
ਤੁਸੀਂ ਇਹ ਦੇਖੋ ਕਿ ਇਜ਼ਰਾਈਲੀ ਫੌਜ ਜਿਹੜੇ ਰਾਹਤ ਕੇਂਦਰ ਨੇ ਉੱਥੋਂ ਖੁਰਾਕੀ ਵਸਤਾਂ ਲੈਣ ਆਏ ਜਿਹੜੇ ਫਲਸਤੀਨੀ ਨੇ, ਉਹਨਾਂ ਤੇ ਗੋਲੀਆਂ ਦਾ ਜਿਹੜਾ ਮੀਂਹ ਵਰਾ ਰਹੇ ਨੇ।
ਜੀ।
ਜਦੋਂ ਉਹਨਾਂ ਨੂੰ ਕਿਹਾ ਜਾਂਦਾ, ਸਵਾਲ ਕੀਤੇ ਜਾਂਦੇ ਨੇ, ਤਾਂ ਉਹਨਾਂ ਦਾ ਕਹਿਣਾ ਹੁੰਦਾ ਕਿ ਜੀ ਇਹਦੇ ਵਿੱਚ ਜਿਹੜੇ ਨੇ ਅਰਾਜਕ ਤੱਤ ਨੇ, ਉਹ ਇਜ਼ਰਾਈਲ ਦੀ ਫੌਜ ਨੂੰ ਨਿਸ਼ਾਨਾ ਬਣਾਉਣ ਲਈ ਅੱਗੇ ਵਧ ਰਹੇ ਸੀ, ਜਿਸ ਕਰਕੇ ਸਾਨੂੰ ਗੋਲੀਆਂ ਚਲਾਉਣੀਆਂ ਪਈਆਂ। ਉਹ ਗੋਲੀਆਂ ਦਾ ਸ਼ਿਕਾਰ ਔਰਤਾਂ, ਬੱਚੇ, ਮਰਦ ਸਾਰੇ ਹੋ ਰਹੇ ਨੇ।
ਜੀ।
ਭੁੱਖ ਮਿਟਾਉਣ ਦੇ ਲਈ ਖੁਰਾਕ ਲੈਣ ਵਾਸਤੇ ਜਾਂਦੇ ਨੇ, ਪਰ ਇਹ ਨਹੀਂ ਪਤਾ ਕਦੋਂ ਕੋਈ ਗੋਲੀ ਉਹਨਾਂ ਦੇ ਆ ਕੇ ਲੱਗੇ ਤੇ ਉਹ ਮੌਤ ਦੀ ਜਿਹੜੀ ਹੈ ਗਰਾਹੀ ਬਣ ਜਾਣ।
ਹਾਂਜੀ, ਤੇ ਇਸ ਵਰਤਾਰੇ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਫਲਸਤੀਨ ਨੂੰ ਮਾਨਤਾ ਦੇਣ ਲਈ ਕੁਝ ਮੁਲਕਾਂ ਵੱਲੋਂ ਯਤਨ ਵੀ ਕੀਤੇ ਜਾ ਰਹੇ ਨੇ, ਪਰ ਜਿਹੜਾ ਅਮਰੀਕਾ ਹੈ ਉਹ ਬੜੀ ਧੌਂਸ ਦਿਖਾ ਰਿਹਾ ਹੈ ਤੇ ਉਹਦਾ ਜਿਹੜਾ ਧੌਂਸ ਵਾਲਾ ਰਵੱਈਆ ਹੈ ਬਿਲਕੁਲ ਗਲਤ ਹੈ, ਤੇ ਇਸ ਨੂੰ ਆਪਾਂ ਅਮਰੀਕਾ ਦਾ ਵਪਾਰ ਅੱਤਵਾਦ ਵੀ ਕਹਿ ਸਕਦੇ ਹਾਂ।
ਉਹਦਾ ਇਹ ਵਪਾਰ ਅੱਤਵਾਦ ਸਿਰਫ ਉਹਨਾਂ ਦੇਸ਼ਾਂ ਲਈ ਨਹੀਂ ਜਿਹੜਾ ਫਲਸਤੀਨ ਦੇ ਹੱਕ 'ਚ ਖੜੇ ਹੋ ਰਹੇ ਨੇ ਜਾਂ ਉਹਦੇ ਹੱਕ 'ਚ ਆਵਾਜ਼ ਉਠਾ ਰਹੇ ਨੇ, ਬਲਕਿ ਹਰ ਉਹ ਮੁਲਕ ਜਿਹੜਾ ਉਹਦੀ ਗੱਲ ਨਹੀਂ ਮੰਨਦਾ, ਉਹਦੀ ਹੈਂਕੜ ਧੌਂਸ ਅੱਗੇ ਨਹੀਂ ਝੁਕਦਾ, ਉਸ ਦੇ ਖਿਲਾਫ ਉਹ ਟੈਰਿਫ ਲਾ ਕੇ ਵਪਾਰ ਅੱਤਵਾਦ ਜਿਹੜਾ ਹੈ ਉਹ ਚਲਾ ਰਿਹਾ।
ਉਹ ਚਲਾ ਰਿਹਾ ਜੀ।
ਇਸੇ ਚਿੱਠੀ ਦੇ ਵਿੱਚ ਡਾਕਟਰ ਤਰਲੋਚਨ ਕੌਰ ਉਹਨਾਂ ਨੇ ਲਿਖਿਆ ਕਿ ਪ੍ਰੋਫੈਸਰ ਮਨੋਜ ਕੁਮਾਰ ਝਾ ਦਾ ਲੇਖ, ਇਹ ਜਿਹੜੇ ਸਾਰੇ ਇਸ ਅੰਕ ਦੇ ਵਿੱਚ ਸੀਗੇ ਫਲਸਤੀਨ ਦੇ ਮੁੱਦੇ ਤੇ ਸੀ ਸਾਰੇ ਲੇਖ, ਉਹਨਾਂ ਨੇ ਪ੍ਰੋਫੈਸਰ ਮਨੋਜ ਕੁਮਾਰ ਝਾ ਦੇ ਲੇਖ ਬਾਰੇ ਲਿਖਿਆ ਜੀ। ਉਸ ਲੇਖ ਦਾ ਜਿਹੜਾ ਸੀ ਸਿਰਲੇਖ ਸੀ ਭੁੱਖਾ ਮਰ ਰਿਹਾ ਗਾਜ਼ਾ ਤੇ ਸੰਸਾਰ ਦੀ ਚੁੱਪ। ਉਹਦੇ ਵਿੱਚ ਉਹਨਾਂ ਨੇ ਲਿਖਿਆ ਜੀ ਕਿ ਉਹ ਲੇਖ ਜਿਹੜਾ ਹੈਗਾ ਪੂਰੇ ਵਿਸ਼ਵ ਤੇ ਖਾਸ ਕਰਕੇ ਭਾਰਤ ਤੋਂ ਸਹੀ ਅਤੇ ਅਰਥਪੂਰਨ ਸਵਾਲ ਪੁੱਛਦਾ ਹੈ ਕਿ ਗਾਜ਼ਾ ਦੇ ਨਿੱਕੇ ਨਿੱਕੇ ਬੱਚੇ ਅਤੇ ਬੇਵਸ ਮਾਵਾਂ ਭੁੱਖ ਨਾਲ ਮਰ ਰਹੇ ਹਨ, ਤੜਫ ਰਹੇ ਹਨ, ਫਿਰ ਵੀ ਅਸੀਂ ਚੁੱਪ ਕਿਉਂ ਹਾਂ?
ਤੇ ਜੀ ਹੋਰ ਸਵਾਲ ਵੀ ਪੁੱਛਿਆ ਇਸ 'ਚ, ਕੀ ਮਨੁੱਖਤਾ ਮਰ ਚੁੱਕੀ ਹੈ ਜਾਂ ਅਸੀਂ ਇੰਨੇ ਸਵਾਰਥੀ ਹੋ ਗਏ ਹਾਂ ਕਿ ਸਾਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ?
ਜੀ, ਇਸ ਵੇਲੇ ਗਾਜ਼ਾ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਜਿਹੜੇ ਨੇ ਮਾਰੇ ਜਾ ਚੁੱਕੇ ਨੇ, ਜਦੋਂ ਦੀ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਸ਼ੁਰੂ ਹੋਇਆ। ਇਜ਼ਰਾਈਲੀ ਫੌਜ ਵੱਲੋਂ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ।
ਜੀ।
ਇਜ਼ਰਾਈਲ ਦੀ ਜਿਹੜੀ ਧੱਕੇਸ਼ਾਹੀ ਹੈ, ਫਲਸਤੀਨੀਆਂ ਨੂੰ ਭੁੱਖ ਦੇ ਨਾਲ ਮਾਰਨ ਦਾ ਜਿਹੜਾ ਉਹ ਹਥਿਆਰ ਵਰਤ ਰਿਹਾ, ਉਹਦੇ ਖਿਲਾਫ ਹੌਲੀ-ਹੌਲੀ ਵਿਸ਼ਵ 'ਚ ਆਵਾਜ਼ਾਂ ਤਾਂ ਉੱਠ ਰਹੀਆਂ ਨੇ, ਪਰ ਇਹ ਆਵਾਜ਼ਾਂ ਹਲੇ ਬੁਲੰਦ ਨਹੀਂ ਹੋਈਆਂ। ਇਹ ਸਾਰੀਆਂ ਆਵਾਜ਼ਾਂ ਇਕਜੁੱਟ ਹੋ ਕੇ ਇੱਕ ਬੁਲੰਦ ਆਵਾਜ਼ ਬਣਨੀ ਚਾਹੀਦੀ ਹੈ ਤਾਂ ਕਿ ਜਿਹੜੇ ਫਲਸਤੀਨ ਦੇ ਲੋਕ ਨੇ, ਗਾਜ਼ਾ ਦੇ ਵਿੱਚ ਵਸ ਰਹੇ ਲੋਕ ਨੇ, ਉਹਨਾਂ ਨੂੰ ਭੁੱਖਮਰੀ ਤੋਂ ਬਚਾਇਆ ਜਾਵੇ।
ਸਾਡਾ ਅਗਲਾ ਖੱਤ ਵੀ ਬੜੀ ਉਦਾਸ ਖਬਰ ਬਾਰੇ ਹੈ।
ਜੀ।
ਕਾਲ ਝਰਾਣੀ ਬਠਿੰਡਾ ਤੋਂ ਰਜਵਿੰਦਰਪਾਲ ਸ਼ਰਮਾ ਹੋਰਾਂ ਨੇ ਇੱਕ ਖਬਰ ਬਾਰੇ ਲਿਖਿਆ ਜਿਹੜੀ ਕੈਨੇਡਾ ਤੋਂ ਸੀ ਕਿ ਬੇਰੁਜ਼ਗਾਰੀ ਕਾਰਨ ਪੱਕਾ ਦੇ ਆਕਾਸ਼ਦੀਪ ਵੱਲੋਂ ਖੁਦਕੁਸ਼ੀ।
ਜੀ,
ਉਹ ਲਿਖਦੇ ਨੇ ਕਿ ਇਹ ਖਬਰ ਪੜ੍ਹ ਕੇ ਆਕਾਸ਼ਦੀਪ ਦੇ ਪਰਿਵਾਰ ਦੇ ਨਾਲ-ਨਾਲ ਪੜ੍ਹਨ ਵਾਲਿਆਂ ਦੀਆਂ ਅੱਖਾਂ ਵੀ ਨਮ ਹੋਈਆਂ। ਅਸਲ 'ਚ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਨੇ ਰੁਜ਼ਗਾਰ ਖਾਤਰ ਪ੍ਰਵਾਸ ਕਰਦੇ ਨੇ, ਉਹਨਾਂ ਨੂੰ ਬਿਹਤਰ ਜ਼ਿੰਦਗੀ ਦੀ ਵੀ ਆਸ ਹੁੰਦੀ ਹੈ, ਤੇ ਪਰ ਜਦੋਂ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ, ਜਦੋਂ ਰੁਜ਼ਗਾਰ ਨਹੀਂ ਮਿਲਦਾ ਤੇ ਕੰਮ ਦੀ ਤਲਾਸ਼ 'ਚ ਉਹਨਾਂ ਨੂੰ ਭਟਕਣਾ ਪੈਂਦਾ, ਤਾਂ ਉਹ ਨਿਰਾਸ਼ਾ ਦੇ ਸ਼ਿਕਾਰ ਹੋ ਜਾਂਦੇ ਨੇ।
ਕਈ ਵਾਰੀ ਇਹ ਹੁੰਦਾ ਜੇ ਰੁਜ਼ਗਾਰ ਨਹੀਂ ਮਿਲਦਾ ਤਾਂ ਕਈ ਵਾਰ ਉਹ ਮਾੜੀ ਸੰਗਤ 'ਚ ਪੈ ਜਾਂਦੇ ਨੇ, ਮਾੜੇ ਕੰਮਾਂ 'ਚ ਪੈ ਜਾਂਦੇ ਨੇ, ਤੇ ਜਦੋਂ ਫਿਰ ਵੀ ਹੱਥ ਪੱਲੇ ਕੁਛ ਨਹੀਂ ਪੈਂਦਾ, ਉਹਨਾਂ ਨੂੰ ਲੱਗਦਾ ਕਿ ਪਿੱਛੇ ਮਾਪਿਆਂ ਨੇ ਜ਼ਮੀਨ ਜਾਇਦਾਦ ਵੇਚ ਕੇ ਕਈਆਂ ਨੂੰ ਭੇਜਿਆ ਹੁੰਦਾ, ਕਈਆਂ ਨੂੰ ਕਰਜ਼ੇ ਲੈ ਕੇ ਭੇਜਿਆ ਹੁੰਦਾ ਹੈ ਨਾ, ਤੇ ਉਦੋਂ ਉਹਨਾਂ ਨੂੰ ਲੱਗਦਾ ਕਿ ਵੀ ਮਾਪਿਆਂ ਨੂੰ ਪਿੱਛੇ ਕੀ ਦੱਸੀਏ ਕਿ ਸਾਨੂੰ ਨੌਕਰੀ ਨਹੀਂ ਮਿਲੀ ਜਾਂ ਅਸੀਂ ਤਾਂ ਆਪਣਾ ਵੀ ਗੁਜ਼ਾਰਾ ਨਹੀਂ ਚਲਾ ਸਕਦੇ। ਉਸ ਸੂਰਤ ਦੇ ਵਿੱਚ ਜਿਹੜੇ ਕਮਜ਼ੋਰ ਹੁੰਦੇ ਨੇ ਬੱਚੇ, ਨਾ ਤੇ ਮਾਪਿਆਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਦੇ ਨੇ ਤੇ ਉਹ ਆਪਸ 'ਚ ਘੁਲਦੇ ਹੋਏ ਕਈ ਵਾਰੀ ਇਹ ਅੱਤ ਦਾ ਕਦਮ ਚੁੱਕ ਲੈਂਦੇ।
ਹਾਲਾਤ ਚਾਹੇ ਜੋ ਵੀ ਹੋਣ, ਖੁਦਕੁਸ਼ੀ ਵਰਗਾ ਕਦਮ ਕਿਸੇ ਨੂੰ ਨਹੀਂ ਚੁੱਕਣਾ ਚਾਹੀਦਾ, ਕਿਉਂਕਿ ਪਿੱਛੋਂ ਮਾਪੇ ਸਿਰਫ ਰੋਣ ਲਈ ਰਹਿ ਜਾਂਦੇ ਨੇ। ਪਰ ਪ੍ਰਵਾਸ 'ਚ ਝੱਲਣੀਆਂ ਪੈਂਦੀਆਂ ਜਿਹੜੀਆਂ ਔਕੜਾਂ ਨੇ, ਜਿਹੜੀਆਂ ਦੁਸ਼ਵਾਰੀਆਂ ਨੇ, ਉਹਨਾਂ ਦਾ ਟਾਕਰਾ ਕਰਨਾ ਹੀ ਚਾਹੀਦਾ।
ਕਰਨ ਲਈ ਮਾਨਸਿਕ ਤੌਰ ਤੇ ਤਿਆਰ ਹੋ ਕੇ ਜਾਣਾ ਚਾਹੀਦਾ।
ਜੀ ਬਿਲਕੁਲ।
ਅਸਲ ਗੱਲ ਇਹ ਹੈ ਨਾ, ਮਾਪੇ ਜਦੋਂ ਸੋਚਦੇ ਨੇ ਉਹਨਾਂ ਨੂੰ ਲੱਗਦਾ ਹੈ ਕਿ ਵਿਦੇਸ਼ 'ਚ ਜਾ ਕੇ ਹੀ ਉਹਨਾਂ ਨੇ ਡਾਲਰ ਕਮਾਉਣ ਲੱਗ ਜਾਣੇ ਆ, ਡਾਲਰ ਪਾਉਂਡ ਜੋ ਵੀ ਤੁਸੀਂ ਕਹਿ ਲਓ, ਹੈ ਨਾ, ਤੇ ਕਰਜ਼ਾ ਚੁੱਕ ਕੇ ਭੇਜ ਦਿੰਦੇ ਨੇ ਕਿ ਬਸ ਜੀ ਉਧਰੋਂ ਪੈਸੇ ਆ ਜਾਣੇ ਨੇ ਤੇ ਸਾਰਾ ਕੁਝ ਠੀਕ ਹੋ ਜਾਣਾ।
ਜੀ।
ਪਰ ਹਕੀਕਤ ਕੁਝ ਹੋਰ ਹੈ।
ਅਸਲ 'ਚ ਗੱਲ ਇਹ ਹੈ ਨਾ ਕਿ ਦੇਸ਼ ਹੋਵੇ ਜਾਂ ਵਿਦੇਸ਼, ਹਾਕਮਾਂ ਦੀਆਂ ਨੀਤੀਆਂ 'ਚ ਕੋਈ ਬਹੁਤਾ ਫਰਕ ਨਹੀਂ ਹੈ।
ਹਾਂ, ਜੇ ਬੇਰੁਜ਼ਗਾਰੀ ਇੱਥੇ ਹੈ ਤੇ ਉੱਥੇ ਵੀ ਤਾਂ ਬਹੁਤ ਬੇਰੁਜ਼ਗਾਰੀ ਹੈ।
ਹਾਂਜੀ।
ਤੇ ਉਹ ਬੱਚੇ ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਪਰੇਸ਼ਾਨ ਹੁੰਦੇ ਨੇ। ਕਈ ਵਾਰੀ ਤਾਂ ਰਿਸ਼ਤੇਦਾਰ ਉਹਨਾਂ ਨੂੰ ਸਹਾਰਾ ਦੇ ਦਿੰਦੇ ਨੇ, ਪਰ ਜਦੋਂ ਨਹੀਂ ਦਿੰਦੇ, ਇਕੱਲੇ ਕਾਰੇ ਹੁੰਦੇ ਨੇ, ਫਿਰ ਇਹੋ ਜਿਹੀਆਂ ਜਦੋਂ ਹਾਲਾਤ ਪੈਦਾ ਹੁੰਦੇ ਨੇ ਤਾਂ ਬੱਚੇ ਅੱਤ ਦਾ ਕਦਮ ਚੁੱਕ ਲੈਂਦੇ ਨੇ।
ਜੀ।
ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਆਪਣੇ ਦੇਸ਼ 'ਚ ਰਹਿ ਕੇ ਮਿਹਨਤ ਕਰਨ, ਤੇ ਸਰਕਾਰਾਂ ਨੂੰ ਚਾਹੀਦਾ ਕਿ ਉਹ ਇੱਥੇ ਹੀ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਨ ਤਾਂ ਜੋ ਉਹ ਵਿਦੇਸ਼ਾਂ ਵੱਲ ਜਾਣ ਦਾ ਰਾਹ ਨਾ ਤੱਕਣ।
ਜੀ ਬਿਲਕੁਲ, ਤੇ ਕਿਸੇ ਨੂੰ ਪ੍ਰਵਾਸ ਦੀ ਪੀੜ ਨਾ ਹੰਢਾਉਣੀ ਪਵੇ।
ਬਿਲਕੁਲ, ਬੱਚੇ ਤਾਂ ਚਲੇ ਜਾਂਦੇ ਨੇ ਜਦੋਂ ਇੱਦਾਂ ਦੇ ਹਾਲਾਤ ਹੁੰਦੇ ਨੇ, ਤੇ ਸਾਰੀ ਉਮਰ ਦਾ ਦੁੱਖ ਜਿਹੜਾ ਉਹ ਮਾਪਿਆਂ ਦੇ ਪੱਲੇ ਪਾ ਜਾਂਦਾ।
ਜੀ।
ਰਵਨੀਤ, ਆਪਾਂ ਦੋਨੋਂ ਹੀ ਜਿਹੜੀਆਂ ਚਿੱਠੀਆਂ ਪੜ੍ਹੀਆਂ ਨੇ, ਬੜੀਆਂ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਵਾਲੀਆਂ ਚਿੱਠੀਆਂ ਨੇ, ਹੈ ਨਾ? ਤੁਸੀਂ ਉਦਾਸੀ ਜਿਹੜੀ ਹੈ ਫਿਰ ਵੀ ਤੁਹਾਡੇ ਮਨ ਤੇ ਤਾਰੀ ਹੋ ਜਾਂਦੀ ਹੈ, ਪਰ ਕਈ ਵਾਰੀ ਹੁੰਦੀਆਂ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਠੰਡੀ ਹਵਾ ਦਾ ਬੁੱਲਾ ਬਣ ਕੇ ਤੁਹਾਨੂੰ ਸਕੂਨ ਦਿੰਦੀਆਂ ਨੇ।
ਜੀ। ਹਾਂਜੀ, ਚੰਡੀਗੜ੍ਹ ਤੋਂ ਗੁਰਮੇਲ ਸਿੰਘ ਸਿੱਧੂ ਨੇ ਵੀ ਅਜਿਹੀ ਚਿੱਠੀ ਲਿਖੀ ਹੈ।
ਜੀ।
ਉਹਨਾਂ ਨੇ ਚਿੱਠੀ ਅਮਰੀਕ ਸਿੰਘ ਦਿਆਲ ਦੀ ਰਚਨਾ ਨੁਮਾਇੰਦਗੀ ਬਾਰੇ ਲਿਖੀ ਹੈ।
ਜੀ।
ਉਹ ਕਹਿੰਦੇ ਨੇ ਕਿ ਲੇਖਕ ਨੇ ਰੇਲ ਗੱਡੀ ਦੇ ਸਫ਼ਰ ਬਾਰੇ ਲਿਖਤ ਨੂੰ ਰੌਚਕ ਬਣਾ ਕੇ ਰੱਖਿਆ ਤੇ ਇਸ ਦੇ ਨਾਲ-ਨਾਲ ਪੰਜਾਬੀਆਂ ਦੀ ਵਿਲੱਖਣਤਾ ਦੀ ਮਿਸਾਲ ਵੀ ਕਾਇਮ ਕੀਤੀ, ਪਾਠਕਾਂ ਲਈ ਵੀ, ਸਮਾਜ ਲਈ ਵੀ ਤੇ ਖਾਸ ਤੌਰ ਤੇ ਪੰਜਾਬੀਆਂ ਲਈ ਚੰਗਾ ਸੁਨੇਹਾ ਦੇਣ ਵਾਲੀ ਇਹ ਰਚਨਾ ਹੈ।
ਇਹ ਜਿਹੜੀ ਰਚਨਾ ਹੈ, ਦੋਸਤਾਂ ਦੀ ਇੱਕ ਟੋਲੀ ਹੈ ਜਿਹੜੀ ਗੁਜਰਾਤ ਵਿੱਚ ਦਵਾਰਕਾ ਤੋਂ ਜਿਹੜੀ ਹੈ
ਯਾਤਰਾ ਕਰਕੇ ਆ ਰਹੀ ਸੀ।
ਯਾਤਰਾ ਕਰਕੇ ਆ ਰਹੀ ਸੀ। ਗੱਡੀ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੀਟਾਂ ਸੀ, ਦੋ ਪਰਿਵਾਰ ਸੀ, ਉਹਨਾਂ ਦੇ ਨਾਲ ਸੀਗੀਆਂ।
ਜੀ।
ਤੇ ਉਸ ਪਰਿਵਾਰ ਨੇ ਮਤਲਬ ਰਾਤ ਤੱਕ ਉਹ ਉਹਨਾਂ ਨੂੰ ਲੱਗਿਆ ਵੀ ਇਹ ਸੁੱਤੇ ਨਹੀਂ ਹੈਗੇ ਹਲੇ, ਮਤਲਬ ਕੁਛ ਜਿੱਦਾਂ ਹੁੰਦਾ ਨਾ ਗੱਲਾਂ ਬਾਤਾਂ ਕਰੀ ਜਾ ਰਹੇ ਨੇ ਕਰੀ ਜਾ ਰਹੇ ਨੇ, ਅੱਧੀ ਰਾਤ ਹੋਣ ਵਾਲੀ ਸੀਗੀ।
ਹਾਂਜੀ, ਅੱਧੀ ਰਾਤ ਹੋਣ ਵਾਲੀ ਸੀ।
ਫਿਰ ਉਹਨਾਂ ਨੇ ਮਿੱਤਰਾਂ ਦੀ ਇਸ ਟੋਲੀ ਨੂੰ ਬੇਨਤੀ ਕੀਤੀ, ਉਹਨਾਂ ਦੀਆਂ ਸ਼ਾਇਦ ਵਿਚਕਾਰ ਵਾਲੀਆਂ ਸੀਟਾਂ ਸੀਗੀਆਂ, ਉੱਪਰ ਵਾਲੀਆਂ ਸੀਗੀਆਂ, ਤੇ ਉਹ ਕਹਿੰਦੇ ਕਿ ਵੀ ਤੁਸੀਂ ਸਾਡੇ ਨਾਲ ਆ ਜਾਓ ਕਿ ਸਾਡੀ ਬੱਚੀ ਦਾ ਜਨਮ ਦਿਨ ਆ, ਅਸੀਂ ਉਹ ਮਨਾਉਣਾ ਤੇ ਤੁਸੀਂ ਵੀ ਸਾਡੇ ਨਾਲ ਸ਼ਾਮਲ ਹੋਵੋ।
ਹਾਂਜੀ, ਉੱਪਰ ਵਾਲੀਆਂ ਸੀਟਾਂ ਸੀ ਉਹਨਾਂ ਨੂੰ। ਜੀ।
ਤੇ ਇਹ ਟੋਲੀ ਉਹਨਾਂ ਦੀ ਬੇਨਤੀ ਤੇ ਉਹਨਾਂ ਦੀ ਬੱਚੀ ਦੇ ਜਿਹੜੇ ਜਨਮ ਦਿਨ ਦੇ ਜਸ਼ਨ ਸੀਗੇ, ਜਸ਼ਨ ਦਾ ਕੀ ਕਹਿ ਲਓ, ਛੋਟਾ ਜਿਹਾ ਕੇਕ ਕੱਟਿਆ ਜਾਂ ਹੋਰ ਕੁਝ ਖਾਣ ਪੀਣ ਦੀਆਂ ਚੀਜ਼ਾਂ ਹੋਣੀਆਂ ਨੇ, ਉਹਨਾਂ ਕਿਹਾ ਕਿ ਅਸੀਂ ਆਪਣੇ ਬੱਚੇ ਦੀ ਜਨਮ ਦਿਨ ਦੀ ਤਿਆਰੀ ਕਰਕੇ ਆਏ ਹੋਏ ਹਾਂ ਤੇ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ। ਤੇ ਜਦੋਂ ਇਹਨਾਂ ਨੇ ਉਹਨਾਂ ਦੇ ਨਾਲ ਖੁਸ਼ੀ ਸਾਂਝੀ ਕੀਤੀ ਜਨਮ ਦਿਨ ਦੀ, ਫਿਰ ਇਹਨਾਂ ਨੂੰ ਲੱਗਿਆ ਕਿ ਵੀ ਇਹਨਾਂ ਨੇ ਤਾਂ ਸਾਨੂੰ ਬੁਲਾਇਆ ਤੇ ਸਾਨੂੰ ਵੀ ਬੱਚੀ ਨੂੰ ਸ਼ਗਨ ਦੇਣਾ ਚਾਹੀਦਾ। ਆਪਣੇ ਰਿਵਾਜ ਹੈ ਨਾ ਪੰਜਾਬ ਦੇ ਵਿੱਚ ਵੀ ਕਿਸੇ ਵੀ ਖੁਸ਼ੀ ਦੇ ਮੌਕੇ ਤੇ ਅਸੀਂ ਜੇ ਉੱਥੇ ਹਾਜ਼ਰ ਹੋਈਏ ਤੇ ਸ਼ਗਨ ਜ਼ਰੂਰ ਦਿੰਦੇ ਆ।
ਹਾਂਜੀ।
ਤੇ ਫਿਰ ਇਹਨਾਂ ਨੇ ਜੀ ਉਹਨਾਂ ਨੂੰ ਬੱਚੀ ਨੂੰ ਸ਼ਗਨ ਦਿੱਤਾ। ਬੱਚੀ ਦੇ ਮਾਪਿਆਂ ਨੇ ਸ਼ਗਨ ਲੈਣ ਤੋਂ ਨਾ ਕੀਤੀ ਤਾਂ ਇਹਨਾਂ ਨੇ ਕਿਹਾ ਜੀ ਕਿ ਇਹ ਤਾਂ ਸ਼ਿਸ਼ਟਾਚਾਰ ਹੈ ਤੇ ਇਸ ਵੇਲੇ ਅਸੀਂ ਪੰਜਾਬ ਦੀ ਨੁਮਾਇੰਦਗੀ ਕਰ ਰਹੇ ਹਾਂ।
ਹਾਂਜੀ ਬਿਲਕੁਲ।
ਪੰਜਾਬ ਦੀ ਕਹਿ ਲਓ, ਪੰਜਾਬੀਆਂ ਦੀ ਨੁਮਾਇੰਦਗੀ ਕਹਿ ਲਓ, ਪੰਜਾਬੀ ਸੁਭਾਅ ਦੀ ਨੁਮਾਇੰਦਗੀ ਕਹਿ ਲਓ, ਹੈ ਨਾ?
ਅਸਲ 'ਚ ਗੱਲ ਇਹ ਹੈ ਨਾ ਕਿ ਜਦੋਂ ਆਪਾਂ ਕਿਤੇ ਜਾਂਦੇ ਹਾਂ, ਜੇ ਤਾਂ ਸੂਬੇ ਤੋਂ ਬਾਹਰ ਜਾਈਏ ਹੋਰ ਸੂਬਿਆਂ 'ਚ, ਤਾਂ ਅਸੀਂ ਪੰਜਾਬ ਦੇ ਦੀ ਨੁਮਾਇੰਦਗੀ ਕਰਦੇ, ਤੇ ਜੇ ਦੇਸ਼ ਤੋਂ ਬਾਹਰ ਜਾਈਏ ਤਾਂ ਅਸੀਂ ਦੇਸ਼ ਦੀ ਨੁਮਾਇੰਦਗੀ ਕਰਦੇ।
ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਫੇਰ ਅਸੀਂ ਦੇਸ਼ ਦੀ, ਭਾਰਤ ਦੀ ਨੁਮਾਇੰਦਗੀ ਕਰਦੇ ਹਾਂ। ਬਿਲਕੁਲ ਠੀਕ ਜੀ।
ਤੇ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਸਾਡੇ ਦਰਸ਼ਕ ਨੇ, ਤੇ ਹੁਣ ਅਸੀਂ ਉਹਨਾਂ ਦਰਸ਼ਕਾਂ ਦੇ ਨਾਮ ਸਾਂਝੇ ਕਰ ਲਈਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਜਿਹੜੇ ਹੁੰਗਾਰਾ ਦਿੰਦੇ ਨੇ। ਹਾਂਜੀ, ਮੈਂ ਉਹਨਾਂ ਦੇ ਨਾਂ ਤੁਹਾਡੇ ਨਾਲ ਸਾਂਝੇ ਕਰਦੀ ਹਾਂ ਜੀ। ਇਹ ਨਾਂ ਹੈਗੇ ਨੇ ਜੀ ਐਸ ਕੌਰ, ਪਰਮਜੀਤ ਸਿੰਘ ਢੀਂਗਰਾ, ਸਾਧੂ ਰਾਮ ਲੰਗਿਆਣਾ, ਸ਼ਮਸ਼ੇਰ ਪੁਰਖਾਲਵੀ, ਦਵਿੰਦਰ ਖੁਸ਼ ਧਾਲੀਵਾਲ, ਸੁਖਮੰਦਰ ਸਿੰਘ ਤੂਰ, ਰਵਿੰਦਰ ਰਵੀ, ਕੁਲਵਿੰਦਰ ਸਰਾਂ, ਕਰਮਜੀਤ ਸਿੰਘ ਚਿੱਲਾ, ਜਸਵੰਤ ਚਾਹਲ ਮੱਤੀ, ਬੂਟਾ ਸਿੰਘ ਵਾਕਫ, ਗੁਰਦੀਪ ਢੁੱਡੀ, ਪੰਜਾਬ ਸਿੰਘ, ਅਵਤਾਰ ਸਿੰਘ ਪਤੰਗ, ਰਮੇਸ਼ਵਰ ਸਿੰਘ, ਮਲਕੀਤ ਸਿੰਘ ਗਿੱਲ। ਅੱਛਾ ਰਵਨੀਤ, ਸਾਡੇ ਇੱਕ ਜਿਹੜੇ ਪਾਠਕ ਨੇ ਉਹ ਦਲ ਬਦਲੂਆਂ ਤੋਂ ਬੜੇ ਪਰੇਸ਼ਾਨ ਨੇ।
ਹਾਂਜੀ, ਪ੍ਰਿੰਸੀਪਲ ਫਕੀਰ ਸਿੰਘ ਦਸੂਹਾ ਨੇ, ਉਹਨਾਂ ਨੇ ਸੰਪਾਦਕੀ ਦਲ ਬਦਲੀ ਵਿਰੋਧੀ ਕਾਨੂੰਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਜੀ। ਬਿਲਕੁਲ ਜੀ।
ਉਹ ਲਿਖਦੇ ਨੇ ਕਿ ਇਹ ਸੰਪਾਦਕੀ ਦੱਸਦੀ ਹੈ ਕਿ ਕਿਵੇਂ ਸਾਡੇ ਦੇਸ਼ ਦੇ ਸੰਵਿਧਾਨ ਦੇ ਰਖਵਾਲਿਆਂ ਨੇ ਸੰਵਿਧਾਨ ਦਾ ਮਜ਼ਾਕ ਬਣਾ ਰੱਖਿਆ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਸਿਆਸਤਦਾਨ ਅੱਜ ਇਸ ਪਾਰਟੀ 'ਚ ਤੇ ਕੱਲ੍ਹ ਦੂਜੀ ਪਾਰਟੀ 'ਚ, ਤੇ ਫਿਰ ਇਹ ਵੀ ਨਹੀਂ ਪਤਾ ਵੀ ਫਿਰ ਉਸ ਤੋਂ ਬਾਅਦ ਵੀ ਕਿਸੇ ਤੀਜੀ ਚੌਥੀ ਪਾਰਟੀ 'ਚ ਚਲੇ ਜਾਣ।
ਆਹੋ, ਇਹ ਤਾਂ ਲਗਾਤਾਰ ਸਿਲਸਿਲਾ ਜੀ, ਅਮੁੱਕ ਸਿਲਸਿਲਾ। ਤੁਹਾਨੂੰ ਮੈਂ ਇੱਕ ਆਪਣੇ ਅਖਬਾਰ ਦੀ ਗੱਲ ਦੱਸਦੀ ਹਾਂ। ਗੱਲ ਤੇ ਚਲੋ ਖੈਰ ਸਾਡੇ ਲਈ ਬਹੁਤੀ ਕਹਿ ਲਓ ਨਮੋਸ਼ੀ ਵਾਲੀ ਹੈ, ਪਰ ਚਲੋ ਅਸੀਂ ਸਾਂਝਾ ਕਰਦੇ ਹਾਂ ਕਿ ਕਿਵੇਂ ਇਦਾਂ ਜਦੋਂ ਦਲ ਬਦਲੀਆਂ ਹੁੰਦੀਆਂ ਨੇ ਨਾ, ਤੇ ਕਿਵੇਂ ਸਾਨੂੰ ਬੜੀ ਅਜੀਬ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਨਮੋਸ਼ੀ ਵਾਲੀ। ਹਾਂਜੀ, ਵੀ ਬਹੁਤ ਧਿਆਨ ਰੱਖਣ ਦੇ ਬਾਵਜੂਦ ਹੀ ਗਲਤੀ ਹੋ ਜਾਂਦੀ।
ਬਹੁਤ ਜ਼ਿਆਦਾ ਉਹ ਤੁਹਾਡੇ ਦਿਮਾਗ 'ਚ ਤੁਹਾਨੂੰ ਲਗਾਤਾਰ ਧਿਆਨ ਰੱਖਣਾ ਪੈਂਦਾ ਹੈ ਕਿ ਕਿਹੜਾ ਬੰਦਾ ਕਿਹੜੀ ਪਾਰਟੀ 'ਚੋਂ ਛਾਲ ਮਾਰ ਕੇ ਦੂਜੀ ਪਾਰਟੀ 'ਚ ਚਲਾ ਗਿਆ।
ਜੀ।
ਤੁਹਾਨੂੰ ਮੈਂ ਦੱਸਦੀ ਹਾਂ, ਆਪਣੇ ਇੱਕ ਵੱਡਾ ਆਗੂ ਸੀ ਜਿਹਨੇ ਕਈ ਦਹਾਕੇ ਇੱਕ ਪਾਰਟੀ 'ਚ ਗੁਜ਼ਾਰੇ ਤੇ ਜੀ ਦਲ ਬਦਲੀ ਕਰਕੇ ਦੂਜੀ ਵੱਡੀ ਪਾਰਟੀ 'ਚ ਚਲਾ ਗਿਆ।
ਜੀ।
ਤੇ ਹੋਇਆ ਇਹ ਕਿ ਜਿਹੜੀ ਪਾਰਟੀ 'ਚ ਵੱਡਾ ਲੀਡਰ ਸ਼ਾਮਲ ਹੋਇਆ ਉਹਨਾਂ ਦਾ ਕੋਈ ਸਮਾਗਮ ਸੀਗਾ, ਹੈ ਨਾ ਜੀ, ਉਹ ਸਮਾਗਮ ਦੀ ਤਸਵੀਰ ਆਈ, ਖਬਰ ਆਈ, ਉਹ ਬੜੀ ਚੰਗੀ ਤਰ੍ਹਾਂ ਜੀ ਖਬਰ ਛਪ ਗਈ ਤੇ ਨਾਲ ਉਹ ਤਸਵੀਰ ਵੀ ਛਪ ਗਈ।
ਜੀ। ਹੂੰ ਹੂੰ।
ਤੇ ਹੋਇਆ ਇਹ ਕਿ ਉਸ ਤਸਵੀਰ ਦੇ ਵਿੱਚ ਜਿਹੜੀ ਕੈਪਸ਼ਨ ਸੀ ਉਹਦੇ ਵਿੱਚ ਉਹਦੀ ਪੁਰਾਣੀ ਪਾਰਟੀ ਦਾ ਨਾਂ ਚਲਾ ਗਿਆ ਕਿ ਇਹ ਫਲਾਣੀ ਪਾਰਟੀ ਦੇ ਆਗੂ, ਜਦ ਕਿ ਉਹ ਦੂਜੀ ਪਾਰਟੀ 'ਚ ਜਾ ਚੁੱਕਾ ਸੀਗਾ।
ਜੀ।
ਤੁਸੀਂ ਇਹ ਵੀ ਦੇਖੋ ਕਿ ਉਹ ਪੇਜ ਕਿਸੇ ਇੱਕ ਨਜ਼ਰ 'ਚੋਂ ਨਹੀਂ ਲੰਘਦਾ, ਉਹ ਕਿੰਨੀਆਂ ਨਜ਼ਰਾਂ 'ਚੋਂ ਲੰਘਿਆ ਔਰ ਕਿਸੇ ਨੇ ਉਹ ਇਹ ਗੱਲ ਨਹੀਂ ਫੜੀ ਕਿ ਇਹ ਤਾਂ ਛਾਲ ਮਾਰ ਕੇ ਦੂਜੀ ਪਾਰਟੀ 'ਚ ਚਲਾ ਗਿਆ।
ਜੀ।
ਤੇ ਉਹ ਅਗਲੇ ਦਿਨ ਇਹ ਹੋਇਆ ਜੀ, ਜਿਹੜੇ ਵਿਰੋਧੀ ਪਾਰਟੀ ਵਾਲੇ ਸੀਗੇ ਜਾਂ ਪਿਛਲੀ ਮਾਂ ਪਾਰਟੀ ਵਾਲੇ ਸੀਗੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾ ਕੇ ਇੱਕ ਤਰੀਕੇ ਉਹਨੂੰ ਮਤਲਬ ਉਹਨੂੰ ਨਮੋਸ਼ੀ ਦਵਾਈ ਜਾਂ ਸਾਨੂੰ ਕਹਿ ਲਓ, ਉਹ ਜਿਹੜਾ ਦਲ ਬਦਲੂ ਨੇ ਉਹਨਾਂ ਨੂੰ ਫਰਕ ਨਹੀਂ ਪੈਂਦਾ, ਉਹ ਇੱਕ ਦਿਨ ਬਾਅਦ ਇੱਕ ਦਿਨ ਵਿੱਚ ਹੀ ਬਦਲ ਜਾਂਦੇ ਨੇ।
ਹਾਂਜੀ, ਮਤਲਬ ਚਾਲੀ ਚਾਲੀ ਸਾਲ ਇੱਕੋ ਪਾਰਟੀ ਦੇ ਵਿੱਚ ਰਹਿਣਾ ਤੇ ਉਹਨੂੰ ਕਹਿਣਾ ਵੀ ਜੀ ਇਹ ਤਾਂ ਮੇਰੀ ਮਾਂ ਪਾਰਟੀ ਹੈ।
ਮਾਂ ਪਾਰਟੀ ਕਹਿਣਾ, ਫਿਰ ਕਹਿਣਾ ਜੀ ਮੈਂ ਇਹਦੀ ਵਿਚਾਰਧਾਰਾ ਨੂੰ ਪਰਣਾਇਆ ਹੋਇਆ, ਇਹਦੇ ਲਈ ਮੈਂ ਕੁਝ ਵੀ ਕੁਰਬਾਨ ਕਰ ਸਕਦਾ, ਤੇ ਪਤਾ ਉਦੋਂ ਹੀ ਲੱਗਦਾ ਜਦੋਂ ਦੋ ਦਿਨਾਂ ਬਾਅਦ ਬੰਦਾ ਇਹ ਬਿਆਨ ਦੇਣ ਤੋਂ ਬਾਅਦ ਦੂਜੀ ਪਾਰਟੀ 'ਚ ਛਾਲ ਮਾਰਦਾ।
ਹਾਂਜੀ, ਤੇ ਕੁਛ ਹੀ ਘੰਟਿਆਂ 'ਚ ਜਿਹੜੀ ਵਿਚਾਰਧਾਰਾ ਉਹ ਬਦਲ ਜਾਂਦੀ ਹੈ।
ਵਿਚਾਰਧਾਰਾ ਕੋਈ ਨਹੀਂ ਹੁੰਦੀ, ਸੱਤਾ, ਨਿੱਜੀ ਲਾਲਚ ਇਹੀ ਨੇ ਇਹਦੇ ਦੁਆਲੇ ਇਹ ਵਿਚਾਰਧਾਰਾ ਦਾ ਤਾਂ ਨਾਂ ਦਿੱਤਾ ਜਾਂਦਾ।
ਕਿੱਸਾ ਕੁਰਸੀ ਦਾ।
ਕਿੱਸਾ ਕੁਰਸੀ ਦਾ। ਥੋੜ੍ਹੀ ਜਿਹੀ ਗੱਲ ਹੁਣ ਇਹ ਵੀ ਕਰ ਲਈਏ ਕਿ ਦਲ ਬਦਲੀ ਨੂੰ ਰੋਕਣ ਦੇ ਲਈ ਕਦੋਂ ਕਦੋਂ ਕਾਨੂੰਨ ਹੋਣ ਚਾਹੇ।
ਜੀ,
ਸਭ ਤੋਂ ਪਹਿਲਾਂ ਤਾਂ ਜੀ ਬਵੰਜਵੀਂ ਸੰਵਿਧਾਨਕ ਸੋਧ ਤਹਿਤ ਉੱਨੀ ਸੌ ਪਚਾਸੀ ਦੇ ਵਿੱਚ ਕਾਨੂੰਨ ਲਿਆਂਦਾ ਗਿਆ, ਚਾਲੀ ਸਾਲ ਪਹਿਲਾਂ।
ਅੱਜ ਤੋਂ ਚਾਲੀ ਸਾਲ ਪਹਿਲਾਂ ਤੱਕ।
ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਇਹਦੇ 'ਚ ਇਕਿਆਨਵੀਂ ਸੰਵਿਧਾਨਕ ਸੋਧ ਤਹਿਤ ਕੁਝ ਬਦਲਾਅ ਕੀਤੇ ਗਏ ਠੀਕ ਹੈ, ਪਰ ਦਲ ਬਦਲੀ ਦੇ ਅਮਲ ਨੂੰ ਕੋਈ ਠੱਲ ਨਹੀਂ ਪਈ।
ਜੀ।
ਜਿਹੜੇ ਦਲ ਬਦਲੂ ਸੀ ਉਹਨਾਂ ਨੇ ਚੋਰ ਮੋਰੀਆਂ ਲੱਭ ਹੀ ਲਈਆਂ।
ਚੋਰ ਮੋਰੀਆਂ ਕਿਹਾ ਬੜਾ ਕਿਹਾ, ਉਹ ਤਾਂ ਐਂ ਲੱਗਦਾ ਜਿਵੇਂ ਵੱਡੇ ਵੱਡੇ ਮਘੋਰੇ ਹੀ ਲੱਭ ਰਹੇ ਹੋਣ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਵੀ ਮੋਰੀਆਂ ਕੀ ਮਘੋਰੇ, ਇਸੇ ਤਰ੍ਹਾਂ ਪ੍ਰਿੰਸੀਪਲ ਫਕੀਰ ਸਿੰਘ ਦਸੂਹਾ ਵੀ ਬਹੁਤ ਖਿਝੇ ਹੋਏ ਨੇ ਦਲ ਬਦਲੂਆਂ ਤੇ।
ਜੀ।
ਉਹਨਾਂ ਨੇ ਜਿਹੜੀ ਚਿੱਠੀ ਦੇ ਵਿੱਚ ਲਿਖੀ ਹੈ ਨਾ ਜੀ, ਅਖੀਰ ਦੇ ਵਿੱਚ ਸੁਝਾਅ ਦਿੱਤਾ, ਉਹ ਕਹਿੰਦੇ ਜੀ ਦਲ ਬਦਲੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਰੋਕਣ ਲਈ ਕੋਈ ਅਜਿਹੀ ਸੰਵਿਧਾਨਕ ਸੋਧ ਲਿਆਉਣੀ ਪਏਗੀ ਜਿਹੜੀ ਦਲ ਬਦਲੀ ਦੀ ਬਿਰਤੀ ਰੱਖਣ ਵਾਲਿਆਂ ਦੇ ਦਿਮਾਗ ਵਿੱਚੋਂ ਦਲ ਬਦਲੀ ਨਾਂ ਦਾ ਸ਼ਬਦ ਹੀ ਮਿਟਾ ਦੇਵੇ। ਦਲ ਬਦਲੂ ਲੋਕ ਇਹ ਗੱਲ ਭੁੱਲ ਜਾਂਦੇ ਨੇ ਕਿ ਉਹ ਲੋਕਾਂ ਦੇ ਨੁਮਾਇੰਦੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਖੈਰ, ਇੱਕ ਗੱਲ ਹੈ ਕਿ ਅਮਲੀ ਤੌਰ ਤੇ ਜਿਹੜੇ ਲੋਕ ਨੇ ਨਾ, ਉਹਨਾਂ ਨੂੰ ਦੁਬਾਰਾ ਇਹੋ ਜਿਹੇ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਜੇ ਲੋਕ ਇਹ ਪੱਕਾ ਤਹੱਈਆ ਕਰ ਲੈਣ ਨਾ ਕਿ ਇਹਨਾਂ ਨੂੰ ਵੋਟ ਨਹੀਂ ਪਾਉਣੀ ਅਗਲੀ ਵਾਰੀ, ਤੇ ਦਲ ਬਦਲੂ ਵੀ ਫਿਰ ਸੋਚ ਕੇ ਪਾਰਟੀ ਬਦਲਣ।
ਜੀ ਬਿਲਕੁਲ। ਹਾਂਜੀ, ਇਹ ਤਾਂ ਹੋਈ ਸਿਆਸਤ ਦੀ ਗੱਲ। ਹੁਣ ਆਪਾਂ ਸਾਹਿਤ ਦੀ ਗੱਲ ਕਰੀਏ।
ਹਾਂਜੀ, ਜ਼ਰੂਰ ਕਰੋ।
ਬਾਰਨਾ ਕੁਰੂਕਸ਼ੇਤਰ ਤੋਂ ਕੁਲਦੀਪ ਸਿੰਘ ਥਿੰਦ ਹੋਰਾਂ ਨੇ ਇੱਕ ਦੁਰਲੱਭ ਪੁਸਤਕ ਦੀ ਭਾਲ ਲੇਖ ਬਾਰੇ ਖੱਤ ਲਿਖਿਆ।
ਇਹ ਲੇਖ ਜੰਗ ਬਹਾਦਰ ਗੋਇਲ ਦਾ ਸੀ।
ਹਾਂਜੀ, ਉਹ ਕਹਿੰਦੇ ਨੇ ਕਿ ਇਹ ਲੇਖ ਪੜ੍ਹ ਕੇ ਬਹੁਤ ਚੰਗਾ ਲੱਗਿਆ ਤੇ ਲੇਖਕ ਨੇ ਬੜੀ ਮਿਹਨਤ ਤੇ ਕਈ ਉਪਰਾਲੇ ਕਰਕੇ ਇਹ ਪੁਸਤਕ ਹਾਸਲ ਕੀਤੀ।
ਇਹ ਪੁਸਤਕ ਨਾਟਕਕਾਰ, ਨਾਵਲਕਾਰ, ਕਹਾਣੀਕਾਰ, ਨਿਬੰਧਕਾਰ ਤੇ ਵਿਚਾਰਕ ਬਾਲਜ਼ਾਕ ਦੇ ਜੀਵਨ ਬਾਰੇ ਹੈ।
ਹਾਂਜੀ, ਇਹ ਪੂਰਾ ਨਾਂ ਸੀ ਓਨੋਰੇ ਦੇ ਬਾਲਜ਼ਾਕ।
ਨਾਵਲ ਵਾਈਨ ਆਫ ਲਾਈਫ ਜਿਹੜਾ ਹੈ, ਇਹਦਾ ਲੇਖਕ ਹੈਗਾ ਚਾਰਲਸ ਗੋਰਹਾਮ, ਤੇ ਪਹਿਲੀ ਵਾਰੀ ਇਹ ਨਾਵਲ ਜਿਹੜਾ ਜੀ ਉੱਨੀ ਸੌ ਅਠਵੰਜਾ ਦੇ ਵਿੱਚ ਡਾਇਲ ਪ੍ਰੈਸ ਨਿਊਯਾਰਕ ਨੇ ਛਾਪਿਆ ਸੀ ਤੇ ਇਸ ਤੋਂ ਬਾਅਦ ਇਹ ਨਹੀਂ ਛਾਪਿਆ ਗਿਆ।
ਜਿਹੜੇ ਸਾਡੇ ਲੇਖਕ ਨੇ ਜੰਗ ਬਹਾਦਰ ਗੋਇਲ ਹੋਰੀ, ਉਹਨਾਂ ਨੂੰ ਉੱਨੀ ਸੌ ਇਕਹੱਤਰ ਬਹੱਤਰ 'ਚ ਇਸ ਪੁਸਤਕ ਬਾਰੇ ਪਤਾ ਲੱਗਿਆ ਸੀ।
ਹੂੰ ਹੂੰ ਉਹ ਉਦੋਂ ਤੋਂ ਹੀ ਤਲਾਸ਼ ਕਰ ਰਹੇ ਸੀ ਇਸ ਨਾਵਲ ਦੀ, ਪਰ ਉਹਨਾਂ ਨੂੰ ਮਿਲਿਆ ਨਹੀਂ।
ਤੇ ਦੋ ਹਜ਼ਾਰ ਇੱਕ ਚ ਉਹ ਕੋਲਕਾਤਾ ਗਏ।
ਕਿਸੇ ਕੰਮ ਲਈ ਕੋਲਕਾਤਾ ਗਏ।
ਹਾਂਜੀ, ਕੋਲਕਾਤਾ ਗਏ ਤੇ ਉੱਥੋਂ ਦੀ ਜਿਹੜੀ ਕਾਲਜ ਸਟਰੀਟ ਹੈ, ਉੱਥੇ ਏਸ਼ੀਆ ਦਾ ਸਭ ਤੋਂ ਵੱਡਾ ਪੁਸਤਕ ਬਾਜ਼ਾਰ, ਉੱਥੋਂ ਵੀ ਇਹ ਕਿਤਾਬ ਉਹਨਾਂ ਨੂੰ ਮਿਲੀ ਨਹੀਂ। ਤੇ ਫਿਰ ਉਹ ਕਹਿੰਦੇ ਕਿ ਜਦੋਂ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਮੈਂ ਬੇਹੱਦ ਬਿਮਾਰ ਹੋ ਗਿਆ।
ਉਹ ਕਹਿੰਦੇ ਬਿਮਾਰ ਹੀ ਨਹੀਂ, ਮੈਂ ਮਤਲਬ ਬਹੁਤ ਜਿਹੜੀ ਢਹਿੰਦੀ ਢਹਿੰਦੀ ਕਲਾ ਦੇ ਵਿੱਚ ਸੀਗਾ, ਤੇ ਉਹ ਕਹਿੰਦੇ ਵੀ ਉਦੋਂ ਮੈਂ ਜਿਹੜਾ ਨਾ ਸਾਹਿਤ ਨੂੰ ਪੜ੍ਹਨਾ ਸ਼ੁਰੂ ਕੀਤਾ।
ਲਾ ਇਲਾਜ। ਜੀ।
ਤੇ ਉਸ ਵੇਲੇ ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਹੋਣਾ, ਲੰਡਨ 'ਚ ਉਹਨਾਂ ਦਾ ਪੁੱਤਰ ਪੜ੍ਹਦਾ ਸੀਗਾ, ਉੱਥੋਂ ਉਹਨੇ ਉਹ ਕਿਤਾਬ ਦਾ ਪ੍ਰਬੰਧ ਕੀਤਾ ਤੇ ਇਹਨਾਂ ਦੇ ਲਈ ਜਿਹੜੀ ਹੈ ਉਹ ਕਿਤਾਬ ਭੇਜੀ।
ਇਹ ਜਿਹੜਾ ਨਾਵਲ ਹੈ ਨਾ, ਉੱਨੀਵੀਂ ਸਦੀ ਦੀ ਪਿੱਠ ਭੂਮੀ ਤੇ ਆਧਾਰਿਤ ਹੈ। ਬਾਲਜ਼ਾਕ ਤੇ ਉੱਨੀਵੀਂ ਸਦੀ ਦੇ ਪੈਰਿਸ ਦੀ ਇਹ ਤਸਵੀਰ ਕਸ਼ੀ ਕਰਦਾ।
ਗੋਰਹਾਮ ਨੇ ਦੋ ਸਾਲ ਤੋਂ ਵੱਧ ਸਮਾਂ ਪੈਰਿਸ 'ਚ ਬਤੀਤ ਕੀਤਾ। ਉਹ ਬਾਲਜ਼ਾਕ ਨਾਲ ਜੁੜੀਆਂ ਸਾਰੀਆਂ ਥਾਵਾਂ ਤੇ ਗਿਆ ਤੇ ਵੱਖ-ਵੱਖ ਸਰੋਤਾਂ ਤੋਂ ਉਸ ਬਾਰੇ ਜਾਣਕਾਰੀ ਹਾਸਲ ਕੀਤੀ।
ਤੇ ਗੋਰਹਾਮ ਨੇ ਇਹ ਵੀ ਲਿਖਿਆ ਕਿ ਉਸਨੇ ਕਥਾਨਕ ਦੀਆਂ ਲੋੜਾਂ ਅਨੁਸਾਰ ਘਟਨਾਵਾਂ ਦੀ ਚੋਣ ਕੀਤੀ ਹੈ। ਸਾਰੀਆਂ ਘਟਨਾਵਾਂ ਨਹੀਂ ਦਰਜ ਕੀਤੀਆਂ ਪੁਸਤਕ ਦੇ ਵਿੱਚ, ਪਰ ਫਿਰ ਵੀ ਉਹ ਇੰਨੀ ਲਗਾਤਾਰਤਾ ਦੇ ਵਿੱਚ ਨੇ ਕਿ ਲੱਗਦਾ ਜਿਵੇਂ ਜਿਹੜਾ ਬਾਲਜ਼ਾਕ ਦਾ ਸਾਰਾ ਜੀਵਨ ਹੀ ਉਹਨੇ ਦੱਸ ਦਿੱਤਾ ਹੋਵੇ।
ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਨਾ ਉਹਦੇ ਨਾਲ ਹੀ ਵਿਚਰਦਾ ਹੋਵੇ, ਕਿ ਬਾਲਜ਼ਾਕ ਦੇ ਜੀਵਨ ਬਾਰੇ ਇਹ ਬਹੁਤ ਪ੍ਰਮਾਣਿਕ ਰਚਨਾ ਹੈਗੀ ਹੈ।
ਹਾਂਜੀ ਜੀ ਬਿਲਕੁਲ।
ਤੇ ਪੁਸਤਕ ਜਿਹੜੀ ਹੈ ਕਹਿੰਦੇ ਵੀ ਪੜ੍ਹ ਕੇ ਬਹੁਤ ਆਨੰਦ ਆਉਂਦਾ ਕਿ ਬਾਲਜ਼ਾਕ ਦੇ ਬਾਰੇ ਭਰਪੂਰ ਜਾਣਕਾਰੀ ਮਿਲਦੀ ਹੈ।
ਜੀ।
ਸਾਹਿਤ ਵੈਸੇ ਹੀ ਹੈ ਕਿ ਜ਼ਿੰਦਗੀ ਦੇ ਵਿੱਚ ਨਵਾਂ ਰੰਗ ਭਰ ਦਿੰਦਾ, ਤੁਹਾਨੂੰ ਅੰਦਰੋਂ ਬਹੁਤ ਅਮੀਰ ਕਰਦਾ ਸਾਹਿਤ।
ਜੀ, ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਦਰਸ਼ਕ ਤੇ ਪਾਠਕ ਸਾਹਿਤ ਨਾਲ ਆਪਣੀ ਸਾਂਝ ਹੋਰ ਪਕੇਰੀ ਕਰਨਗੇ।
ਸਾਨੂੰ ਉਮੀਦ ਹੈ ਕਿ ਸਾਡੇ ਦਰਸ਼ਕ ਕਿਤਾਬਾਂ ਦੇ ਨਾਲ ਆਪਣੀ ਸਾਂਝ ਹੋਰ ਪਕੇਰੀ ਕਰਨਗੇ, ਤੇ ਮੇਰੇ ਖਿਆਲ ਹੈ ਪਾਠਕਾਂ ਵਾਲੀ ਸਾਂਝ ਵਾਲੀ ਬੇਨਤੀ ਵੀ ਤੁਸੀਂ ਕਰਦੇ ਹੋ ਜੀ।
ਹਾਂਜੀ, ਤੇ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਪ੍ਰੋਗਰਾਮ ਲਾਈਕ ਤੇ ਸ਼ੇਅਰ ਜ਼ਰੂਰ ਕਰੋਗੇ। ਤੇ ਇੱਕ ਹੋਰ ਬੇਨਤੀ ਹੈ ਜੀ ਕਿ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।
ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।